ਬੜੂ ਸਾਹਿਬ ਸੰਸਥਾ ਗੀ, ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਵਾ ਵੀ ਜਿੰਨੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਜਿਹੜੀ ਸਿੱਖਿਆ ਗੀ ਅਕਾਲ ਅਕੈਡਮੀਜ਼ ਦੇ ਵਿੱਚ ਹੋਊਗੀ ਤੇ ਜਿਹੜੀ ਹਾਇਰ ਐਜੂਕੇਸ਼ਨ ਸਿੱਖਿਆ ਗੀ ਉਹ ਬੜੂ ਸਾਹਿਬ ਹੋਊਗੀ ਤੇ ਉਹ ਵੀ ਬਿਨਾਂ ਕਿਸੇ ਫੀਸ ਤੋਂ, ਜਾਣੀ ਕਿ ਮੁਫਤ ਹੋਊਗੀ।
ਤੇ ਬੱਚੀਆਂ ਜਿੰਨੀਆਂ ਵੀ 10ਵੀਂ 12ਵੀਂ ਤੱਕ ਪੜ੍ਹੀਆਂ ਹੋਈਆਂ ਨੇ, 8ਵੀਂ ਤੱਕ ਵੀ ਨੇ, ਤਾਂ ਅਸੀਂ ਬੜੂ ਸਾਹਿਬ ਉਹਨਾਂ ਨੂੰ ਫ੍ਰੀ ਪੜ੍ਹਾਵਾਂਗੇ, ਫ੍ਰੀ ਪੜ੍ਹਾਵਾਂਗੇ।
ਜੀ ਜੀ, ਤੁਸੀਂ ਫ੍ਰੀ ਪੜ੍ਹਾਓ।
ਆਓ, ਪਰ ਉਹਨਾਂ ਨੂੰ ਬੜੂ ਸਾਹਿਬ ਭੇਜਣਾ ਪਵੇਗਾ, ਅਸੀਂ ਜ਼ਰੂਰ ਪੜ੍ਹਾਵਾਂਗੇ, ਇਹ ਅਸੀਂ ਵਾਅਦਾ ਕਰਦੇ।
ਹੂੰ।
ਸੋ ਜਿੱਥੇ ਫੌਗ ਦੀ ਲੋੜ ਪੈ ਰਹੀ ਹੈ, ਫੌਗ ਸ਼ੁਰੂ ਹੋ ਗਈ ਹੈ। ਜਿੱਥੇ ਘਰ ਬਣਾਉਣ ਦੀ ਲੋੜ ਸ਼ੁਰੂ ਹੋ ਗਈ, ਉੱਥੇ ਘਰ ਬਣਾ ਰਹੇ ਹਾਂ। ਜਿੱਥੇ ਅਜੇ ਲੰਗਰ ਪਾਣੀ ਪਹੁੰਚਾਉਣ ਦੀ ਲੋੜ ਹੈ, ਪਾਣੀ ਉਤਰਿਆ ਨਹੀਂ, ਉੱਥੇ ਅਸੀਂ ਲੰਗਰ ਪਾਣੀ ਪਹੁੰਚਾ ਰਹੇ ਹਾਂ।
ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਆ ਵੀ ਠੀਕ ਆ, ਸੰਸਥਾਵਾਂ 2023 'ਚ ਵੀ ਸਾਡੀ ਮਦਦ ਕੀਤੀ, ਹੁਣ 25 'ਚ ਵੀ ਕਰਨਗੇ, ਪਰ ਜੇ 27 'ਚ ਹੜ੍ਹ ਆ ਗਏ, 29 'ਚ ਆ ਗਏ, ਵੀ ਸਾਨੂੰ ਕੋਈ ਪੱਕਾ ਇਲਾਜ।
ਦੇਖੋ, ਇਹ ਕਾਰਜ ਸਾਰੇ ਸਰਕਾਰਾਂ ਦੇ ਨੇ, ਸੰਸਥਾਵਾਂ ਸਹਿਯੋਗ ਕਰ ਸਕਦੀਆਂ ਨੇ।
ਜੀ ਬਿਲਕੁਲ।
ਅਸੀਂ ਇਹ ਸਹਿਯੋਗ ਕਰਨ ਨੂੰ ਤਿਆਰ ਬੈਠੇ ਹਾਂ। ਬਹੁਤ ਅੱਜ ਕੱਲ੍ਹ ਨੈਟਵਰਕਿੰਗ ਆ ਗਈ ਹੈ, ਗੂਗਲ 'ਤੇ ਸਭ ਕੁਝ ਆ ਗਿਆ, ਕਿੰਨਾ ਪਾਣੀ ਇਹਨਾਂ ਦਰਿਆਵਾਂ 'ਚ ਆਉਂਦਾ, ਕਿੰਨਾ ਇਹਦਾ ਏਰੀਆ ਹੈ, ਉਹਨੂੰ ਕੈਲਕੂਲੇਸ਼ਨ ਕਰਕੇ ਇਹ ਦਰਿਆ ਬੰਨੇ ਜਾ ਸਕਦੇ ਨੇ, ਪੱਕੇ ਕੀਤੇ ਜਾ ਸਕਦੇ।
ਹਾਂ,
ਪਰ ਇਹ ਚੀਜ਼ਾਂ ਸਾਰੀਆਂ ਹੈ ਨੇ ਸੈਂਟਰ ਗੌਰਮੈਂਟ ਤੇ ਸਟੇਟ ਗੌਰਮੈਂਟ ਨੂੰ ਮਿਲ ਕੇ ਕਰਨ ਵਾਲੀ।
ਤੁਸੀਂ ਆਪਦੇ ਸਹਿਯੋਗ ਲਈ ਤਿਆਰ ਹੋ?
ਅਸੀਂ ਬਿਲਕੁਲ, ਅਸੀਂ 23 'ਚ ਹੀ ਮਨ ਬਣਾ ਲਿਆ ਸੀ ਘੱਗਰ, ਪਰ ਉਦੋਂ ਘੱਗਰ 'ਚ ਨੁਕਸਾਨ ਹੋਇਆ ਸੀ।
ਜੀ।
ਸੋ ਅਸੀਂ 23 'ਚ ਹੀ ਮਨ ਬਣਾ ਲਿਆ ਸੀ, ਅਸੀਂ ਇਹ ਸਾਰੀਆਂ ਕੈਲਕੂਲੇਸ਼ਨਾਂ ਕਰਨ 'ਚ ਨਾਲ ਸਹਿਮਤ ਹਾਂ। ਹੁਣ ਜਿਹੜਾ ਸਾਡਾ ਅੰਦਾਜ਼ਾ ਹੈ ਘੱਟੋ ਘੱਟ ਜੋ ਹੈ 100 ਲੱਖ ਕਰੋੜ ਦਾ ਇਸ ਦੇ ਵਿੱਚ ਨੁਕਸਾਨ ਹੋ ਚੁੱਕਾ ਹੈ ਇਸ ਪੰਜਾਬ ਦਾ।
100 ਲੱਖ ਕਰੋੜ। ਹੂੰ
ਮੈਂ ਤੇ ਇਹ ਵੀ ਸਰਕਾਰ ਨੂੰ ਕਹਾਂਗਾ ਵੀ ਕੁਛ ਮਹੀਨਿਆਂ ਲਈ ਉਹਨਾਂ ਨਾਲ ਫਿਕਸ ਕਰ ਲੈਣ ਵੀ ਅਸੀਂ ਬੰਨ ਬਣਾਉਣੇ ਆ, ਸਭ ਕੁਛ ਕਰਨੇ ਆ, ਵੀ ਜ਼ਿਮੀਂਦਾਰ ਇੱਥੋਂ ਦਾ ਕੁਛ ਮਹੀਨਿਆਂ ਲਈ ਟੋਲ ਦੇ ਦੇਵੇ ਜੋ ਉਹਨਾਂ ਨੂੰ ਲੈਣਾ ਚਾਹੁੰਦੇ ਨੇ, ਤਾਂ ਵੈਸੇ ਤਾਂ ਫ੍ਰੀ ਕਰਨ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਗੱਗੜਕੇ ਪਿੰਡ, ਕਾਲੇਕੇ ਪਿੰਡ। ਇੱਥੇ ਜਿਹੜੀ ਦਰਿਆ ਨੇ ਤਬਾਹੀ ਕੀਤੀ ਆ, ਉਹ ਮੰਜ਼ਰ ਜਿਹੜੇ ਤੁਹਾਨੂੰ ਅਸੀਂ ਲਗਾਤਾਰ ਪਿਛਲੇ ਹਫ਼ਤਿਆਂ ਦੇ, ਖਾਸ ਕਰਕੇ ਅਗਸਤ ਮਹੀਨੇ ਦੇ ਅਖੀਰਲੇ ਹਫ਼ਤੇ ਤੋਂ ਅਸੀਂ ਦਿਖਾ ਰਹੇ ਹਾਂ। ਪਰ ਬਹੁਤ ਸਾਰੀਆਂ ਸ਼ਖਸੀਅਤਾਂ, ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਈਆਂ ਗਈਆਂ ਤੇ ਅਜਿਹਾ ਹੀ ਇੱਕ ਵਧੀਆ ਕਾਰਜ ਜਿਹੜਾ ਕਲਗੀਧਰ ਟਰਸਟ ਬੜੂ ਸਾਹਿਬ ਨੇ ਕੀਤਾ ਗਾ। ਤੇ ਇੱਥੇ ਮੈਂ ਇਹ ਵੀ ਜ਼ਿਕਰਯੋਗ ਕਰਦਾ ਵੀ 2023 ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਬਹੁਤ ਘੱਟ ਲੋਕਾਂ ਨੇ ਪਿੰਡ ਸੈਨੀਟਾਈਜ਼ ਕੀਤੇ, ਖਾਸ ਕਰ ਫਾਜ਼ਿਲਕਾ ਜ਼ਿਲ੍ਹੇ ਦੇ। ਤਾਂ ਉਹਨਾਂ ਦੇ ਵਿੱਚੋਂ ਇੱਕ ਬੜੂ ਸਾਹਿਬ ਹੀ ਸੰਸਥਾ ਸੀ ਜਿਹਨੇ ਬਹੁਤ ਸਾਰੇ ਪਿੰਡ ਜਿਹੜੇ ਸੈਨੀਟਾਈਜ਼ ਕੀਤੇ। ਤੇ ਅੱਜ ਵੀ ਜਿਹੜੀ ਬੜੂ ਸਾਹਿਬ ਸੰਸਥਾ ਗੀ, ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਵਾ ਵੀ ਜਿੰਨੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਜਿਹੜੀ ਸਿੱਖਿਆ ਗੀ ਅਕਾਲ ਅਕੈਡਮੀਜ਼ ਦੇ ਵਿੱਚ ਹੋਊਗੀ ਤੇ ਜਿਹੜੀ ਹਾਇਰ ਐਜੂਕੇਸ਼ਨ ਸਿੱਖਿਆ ਗੀ ਉਹ ਬੜੂ ਸਾਹਿਬ ਹੋਊਗੀ ਤੇ ਉਹ ਵੀ ਬਿਨਾਂ ਕਿਸੇ ਫੀਸ ਤੋਂ, ਜਾਣੀ ਕਿ ਮੁਫਤ ਹੋਊਗੀ। ਸਾਡੇ ਨਾਲ ਬਾਬਾ ਜਗਜੀਤ ਸਿੰਘ ਜੀ ਨੇ, ਕਾਕਾ ਵੀਰ ਜੀ ਨੇ, ਇਹਨਾਂ ਦੇ ਨਾਲ ਬਰੀਫ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਵੀ ਖਾਸ ਕਰਕੇ ਜਿਹੜੀ ਬੜੂ ਸਾਹਿਬ ਸੰਸਥਾ ਗੀ, ਇਹ ਸ਼ੈਲਟਰ ਹੋਮਸ ਵੀ ਬਣਾ ਕੇ ਦੇ ਰਹੀ ਆ, ਮੈਡੀਕਲ ਸਹਾਇਤਾ ਵੀ ਲਗਾਤਾਰ ਚੱਲ ਰਹੀ ਆ, ਇਹਨਾਂ ਦੀਆਂ ਬੋਟਸ ਵੀ ਚੱਲ ਰਹੀਆਂ ਸੀ।
ਫਾਜ਼ਿਲਕਾ ਦਾ ਜੇ ਮੈਂ ਜ਼ਿਕਰ ਕਰਾਂ, ਦੋ ਬੋਟਸ ਅਸੀਂ ਤੁਰੰਤ ਮੰਗਾਈਆਂ ਤੇ ਇਹਨਾਂ ਨੇ ਤੁਰੰਤ ਜਿਹੜੀਆਂ ਬੋਟਸ ਉੱਥੇ ਭੇਜੀਆਂ ਗਈਆਂ। ਪਰ ਜਿਹੜਾ ਸਿੱਖਿਆ, ਆਪਾਂ ਸਿੱਖਿਆ ਦੀ ਗੱਲ ਕਰਦੇ ਹਾਂ, ਕਿਉਂਕਿ ਫਾਈਨੈਂਸ਼ੀਅਲੀ ਜਾਂ ਆਰਥਿਕ ਤੌਰ ਦੇ ਉੱਤੇ ਵੀ ਜਿਹੜੇ ਹੜ੍ਹ ਪੀੜਤ ਲੋਕ ਨੇ ਉਹ 2023 ਤੋਂ ਫਿਰੋਜ਼ਪੁਰ ਤੇ ਫਾਜ਼ਿਲਕਾ ਇਹ ਬਹੁਤ ਇਹਨਾਂ ਨੇ ਮਾਰ ਝੱਲੀ ਆ ਤੇ ਆਰਥਿਕ ਤੌਰ ਤੋਂ ਇਹ ਟੁੱਟ ਚੁੱਕੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਤੁਸੀਂ ਲਗਾਤਾਰ ਵਿਜ਼ਿਟ ਕਰ ਰਹੇ ਹੋ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜਾ ਇਹ ਇਲਾਕਾ ਗਾ ਫਿਰੋਜ਼ਪੁਰ ਤੇ ਫਾਜ਼ਿਲਕਾ, ਇੱਥੇ ਤਾਂ ਮਤਲਬ ਡਬਲ ਤਬਾਹੀ ਹੋ ਗਈ, ਪਹਿਲਾਂ 23 ਦੀ, 25 ਦੀ।
ਵਾਹਿ ਖਾਲਸਾ ਜੀ ਫਤਿਹ।
ਫਤਿਹ ਜੀ।
ਇਹ ਕੁਦਰਤ ਜੋ ਕਰ ਰਹੀ ਹੈ, ਉਹ ਆਪਾਂ ਨੂੰ ਉਸ ਦੇ ਹੁਕਮ ਵਿੱਚ ਵੀ ਰਹਿਣਾ ਚਾਹੀਦਾ। ਹੁਣ ਆਪਣੇ ਤਾਂ ਬਸ ਇਹੀ ਹੈ ਵੀ ਉਹਦਾ ਹੁਕਮ ਮੰਨ ਲਈਏ ਜੋ, ਕਿਉਂਕਿ ਹੁਕਮ ਮੰਨ ਕੇ ਹੀ ਸਾਡਾ ਭਲਾ ਹੈ, ਕਿਉਂਕਿ ਜਿਸ ਹਿਸਾਬ ਸੇ ਨਾਹੀ ਚਾਰਾ ਤਾਸੂ ਕੀਜੈ ਸਦਾ ਨਮਸਕਾਰਾ।
ਜੀ, ਜੀ
ਆਪਾਂ ਤਾਂ ਉਹਨੂੰ ਨਮਸਕਾਰ ਹੀ ਕਰ ਸਕਦੇ ਹਾਂ।
ਜੀ।
ਸੋ ਇਸ ਲਈ ਜੋ ਇੱਥੇ ਹਾਲਾਤ ਨੇ, ਦਾਸ ਜਦੋਂ ਦੇ ਹੜ੍ਹ ਆਏ ਨੇ 25 ਤਰੀਕ ਤੋਂ, ਉਦੋਂ ਤੋਂ ਹੀ ਇਹ ਸੰਸਥਾ ਲਗਾਤਾਰ ਸੇਵਾ ਨਿਭਾ ਰਹੀ ਹੈ। ਪਠਾਨਕੋਟ ਤੋਂ ਸ਼ੁਰੂ ਹੋਈ ਔਰ ਫਾਜ਼ਿਲਕਾ ਤੱਕ ਲਗਾਤਾਰ, ਹੁਣ ਵੀ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰੇ ਸਿੰਘ ਕਲਗੀਧਰ ਟਰਸਟ ਦੇ ਜੂਝ ਰਹੇ ਨੇ ਔਰ ਦਿਨ ਰਾਤ ਸੇਵਾ ਨਿਭਾ ਰਹੇ ਨੇ। ਪਰ ਇਸ ਇਲਾਕੇ ਦੇ ਜੋ ਆਪਾਂ ਅੱਜ ਹਾਲਾਤ ਵੇਖ ਰਹੇ ਹਾਂ, ਇਹ ਵਰਣਨ, ਮਤਲਬ ਆਪਾਂ ਵਰਣਨ ਵੀ ਨਹੀਂ ਕਰ ਸਕਦੇ, ਇੰਨੇ ਮਾੜੇ ਨੇ, ਕਿਉਂਕਿ ਪਾਣੀ ਸਮੈਲ ਇੰਨੀ ਜ਼ਿਆਦਾ ਆ ਗਈ ਹੈ, ਹਰ ਜੀਵ ਜੰਤ ਮਰ ਰਿਹਾ ਹੈ, ਬਹੁਤ ਬਿਮਾਰੀਆਂ ਫੈਲਣ ਦਾ ਅੱਗੇ ਦਾ ਜਿਹੜਾ ਆਸਾਰ ਦਿਸ ਰਿਹਾ, ਕਿਉਂਕਿ ਪਾਣੀ 'ਚ ਖਲੋਣਾ ਵੀ ਮੁਸ਼ਕਲ ਹੋਇਆ ਪਿਆ, ਇੰਨੀ ਗੰਦੀ ਸਮੈਲ ਹੈ।
ਜੀ,
ਸੋ ਉਸ ਲਈ ਜੋ ਇੱਥੋਂ ਦੇ ਇਲਾਕੇ ਦੀਆਂ ਲੋੜਾਂ ਹਨ, ਹਰ ਪਰਿਵਾਰ ਨੂੰ ਲੋੜ ਹੈ, ਹਰ ਬੱਚੇ ਨੂੰ ਲੋੜ ਹੈ, ਹਰ ਜ਼ਿਮੀਂਦਾਰ ਨੂੰ ਲੋੜ ਹੈ। ਸੋ ਅਸੀਂ ਲਗਾਤਾਰ ਇਹ ਬੇਨਤੀਆਂ ਕਰ ਰਹੇ ਹਾਂ ਸੰਗਤਾਂ ਨੂੰ। ਸੰਸਥਾ ਲਗਾਤਾਰ ਆਪਣੇ ਕਾਰਜ ਜਿਹੜੀ ਹੈ ਕਰ ਰਹੀ ਹੈ, ਪਰ ਇਹ ਕਾਰਜ ਬਹੁਤ ਵੱਡੇ ਨੇ, ਸੰਗਤਾਂ ਦੇ ਨਾਲ ਹੀ ਹੋ ਸਕਦੇ ਨੇ।
ਹੂੰ
ਸੰਗਤਾਂ ਨੂੰ ਅਸੀਂ ਅਪੀਲਾਂ ਕਰ ਰਹੇ ਹਾਂ, ਹੋਰ ਜੋ ਫੈਕਟਰੀਆਂ ਵਾਲੇ ਨੇ, ਜੋ ਲੈਂਡਲਾਰਡ ਨੇ, ਜੋ ਸਾਡੀਆਂ ਬਾਹਰ ਬੈਠੀਆਂ ਜਾਂ ਹਿੰਦੁਸਤਾਨ ਬੈਠੀਆਂ ਕਮੇਟੀਆਂ ਹਨ ਗੁਰਦੁਆਰਿਆਂ ਦੀਆਂ, ਅਸੀਂ ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ ਵੀ ਜਿਹੜੀ ਜਿਹੜੀ ਵੀ ਲੋੜ ਹੈ, ਅਸੀਂ ਉਹਨਾਂ ਨੂੰ ਬੇਨਤੀਆਂ ਕਰਦੇ ਹਾਂ, ਉਹ ਲੋੜਾਂ ਉਹ ਭੇਜ ਰਹੇ ਨੇ।
ਹੂੰ
ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਹਰ ਲੋੜ ਸਾਨੂੰ ਜੋ ਅਸੀਂ ਭੇਜ ਰਹੇ ਹਾਂ ਉਹ ਪੂਰੀਆਂ ਕਰ ਰਹੇ ਨੇ। ਸੋ ਇੱਥੋਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਹਨ, ਆਪਾਂ ਬੱਚਿਆਂ ਦੀ ਪੜ੍ਹਾਈਆਂ ਕਰਾਉਣੀਆਂ ਹਨ, ਜ਼ਿਮੀਂਦਾਰਾਂ ਦੀ ਫਸਲ ਦੁਬਾਰਾ ਬੀਜਣੀ ਹੈ, ਪਸ਼ੂਆਂ ਨੂੰ ਚਾਰਾ ਚਾਹੀਦਾ ਹੈ ਤੇ ਮੁੜ ਵਸੇਬਾ ਚਾਹੀਦਾ ਹੈ।
ਹੂੰ
ਸੋ ਇਹ ਚਾਰੇ ਕਾਰਜ ਸੰਸਥਾ ਨੇ ਜ਼ਿੰਮੇਵਾਰੀ ਲਈ ਹੈ। ਜੋ ਜ਼ਿੰਮੇਵਾਰੀ ਲਈ ਗਈ ਸੰਗਤ ਦੇ ਸਹਿਯੋਗ ਨਾਲ, ਸੰਗਤ ਹੀ ਕਾਮਧੇਨੂ ਗਊ ਹੈ, ਸੰਗਤ ਨੇ ਹੀ ਬਖਸ਼ਿਸ਼ ਕਰਨੀ ਹੈ, ਸੰਸਥਾ ਦੇ ਸੇਵਾਦਾਰ ਹਾਜ਼ਰ ਨੇ।
ਹੂੰ
ਸੋ ਦਾਸ ਇਹੀ ਬੇਨਤੀ ਕਰਨਾ ਚਾਹੁੰਦਾ ਹੈ, ਬਹੁਤ ਲੋੜ ਹੈ, ਅਸੀਂ ਇਹ ਸੰਗਤ ਦੇ ਆਸਰੇ ਇਹ ਜ਼ਿੰਮੇਵਾਰੀਆਂ ਲੈ ਰਹੇ ਹਾਂ। ਆਓ ਆਪਾਂ ਰਲ ਮਿਲ ਕੇ ਜੋ ਇਹ ਚਾਰ ਬੇਨਤੀਆਂ ਹਨ, ਬੱਚੇ ਪੜ੍ਹਾਉਣ ਵਾਲੀ, ਦੁਬਾਰਾ ਫਸਲ ਬੀਜਣ ਵਾਲੀ, ਘਰ ਬਣਾਉਣ ਵਾਲੀ ਅਤੇ ਪਸ਼ੂਆਂ ਨੂੰ ਚਾਰਾ ਦੇਣ ਵਾਲੀ ਤੇ ਇੱਥੋਂ ਦੇ ਵਾਤਾਵਰਨ ਵਾਸਤੇ ਜੋ ਫੌਗ ਹੈ, ਸਾਡੀਆਂ ਮਸ਼ੀਨਾਂ ਲਗਾਤਾਰ ਅੱਜ ਕੱਲ੍ਹ ਤੋਂ ਸ਼ੁਰੂ ਹੋ ਗਈਆਂ ਨੇ ਤੇ ਤਾਂ ਕਿ ਇੱਥੋਂ ਦੇ ਬਿਮਾਰੀ ਤੋਂ ਇਹ ਬਚ ਸਕਣ, ਉਹ ਵੀ ਸਾਡੀਆਂ ਮਸ਼ੀਨਾਂ, ਲੰਗਰ ਜੋ ਹੈ ਚੱਲ ਰਿਹਾ ਹੈ। ਸੋ ਇਹ ਕਾਰਜ ਵੱਡੇ ਨੇ, ਸੰਗਤ ਬਖਸ਼ਿਸ਼ ਕਰੇ। ਆਪਾਂ ਸੰਗਤ ਜੋ ਹੈ ਹਰ ਤਰ੍ਹਾਂ ਦੀ ਮਾਇਆ ਭੇਜੇ, ਹਰ ਤਰ੍ਹਾਂ ਦੀ ਰਸਤਾਂ ਵਸਤਾਂ ਭੇਜੇ ਤੇ ਆਪਾਂ ਇਸ ਜ਼ਿੰਮੇਵਾਰੀਆਂ ਲੈ ਕੇ ਇਹਨਾਂ ਦੀ ਬਾਂਹ ਫੜੀਏ। ਜੋ ਇਹ ਘੱਟੋ ਘੱਟ 9 ਮਹੀਨੇ ਦਾ ਸਮਾਂ ਦਾਸ ਹੁਣੇ ਕੈਲਕੂਲੇਸ਼ਨ ਕਰ ਰਿਹਾ ਸੀ, ਸਤੰਬਰ ਮਹੀਨਾ ਚੱਲ ਰਿਹਾ ਹੈ ਤੇ ਇਹ 4 ਮਹੀਨੇ ਤਾਂ ਇਸ ਸਾਲ ਦੇ ਹੀ ਹਨ ਤੇ 4 ਮਹੀਨੇ ਹੀ ਅੱਗੇ ਨੇ।
ਜੀ। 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 ਹੂੰ।
ਫਸਲ ਜਿਹੜੀ ਆਣੀ ਉਹ ਅਪ੍ਰੈਲ ਚ ਆਣੀ ਹੈ।
ਅਪ੍ਰੈਲ ਚ।
ਸੋ 8 ਮਹੀਨਿਆਂ ਦਾ ਸਮਾਂ ਕਿਵੇਂ ਕੱਢਣਾ ਹੈ, ਬਹੁਤ ਵੱਡੀ ਮੁਸ਼ਕਲ ਹੈ।
ਜੀ। ਇੱਕ ਬਾਬਾ ਜੀ, ਜਿਹੜਾ ਵਿੱਦਿਆ ਦਾ ਤੁਸੀਂ ਕਿਹਾ ਹੈਗਾ, ਇਹ ਜਿੰਨੇ ਮਤਲਬ ਹੜ੍ਹ ਪੀੜਤ ਇਲਾਕੇ ਨੇ ਸਾਰੇ ਪੰਜਾਬ ਦੇ, ਇਹ ਸਾਰੇ ਕਿਤੇ ਹੀ ਹੈ ਜੀ?
ਹੁਣ ਇਸ ਤਰ੍ਹਾਂ ਜਿੱਥੇ ਵੀ ਸਾਡੀਆਂ ਅਕਾਲ ਅਕੈਡਮੀਆਂ ਨੇ, ਅਸੀਂ ਆਪਣੀਆਂ ਅਕਾਲ ਅਕੈਡਮੀਆਂ 'ਚ ਜਿੰਨਾ ਚਿਰ ਇਹਨਾਂ ਦਾ ਵਸੇਬਾ ਦੁਬਾਰਾ ਠੀਕ ਨਹੀਂ ਹੋ ਜਾਂਦਾ, ਅਸੀਂ ਇਹ ਬੱਚੇ ਪੜ੍ਹਾਉਣ ਨੂੰ ਤਿਆਰ ਬੈਠੇ ਹਾਂ, ਅਸੀਂ ਪੜ੍ਹਾਵਾਂਗੇ।
ਹੂੰ। ਜੀ। ਜੀ।
ਦੂਸਰੀ ਗੱਲ ਹੈ, ਜੇ ਹੋਰ ਸਕੂਲਾਂ ਨੂੰ ਵੀ ਦਾਸ ਨੇ ਬੇਨਤੀ ਕੀਤੀ ਹੈ, ਇਹਨਾਂ ਬੱਚਿਆਂ ਨੂੰ ਕੋਈ ਯੂਨੀਫਾਰਮ ਚਾਹੀਦੀ ਹੈ, ਬੁੱਕ ਸਟੇਸ਼ਨਰੀ ਚਾਹੀਦੀ ਹੈ, ਬੂਟ ਸ਼ੂਟ ਚਾਹੀਦੇ ਨੇ, ਜੋ ਸਕੂਲ ਜਾਣ ਦੀ ਇੱਕ ਲੋੜ ਹੁੰਦੀ ਹੈ, ਉਹ ਵੀ ਅਸੀਂ ਦੇਣ ਨੂੰ ਤਿਆਰ ਬੈਠੇ ਹਾਂ।
ਜੀ। ਹੂੰ।
ਪਰ ਜਿਹੜੀਆਂ ਦੂਜੀਆਂ ਸਕੂਲਾਂ ਦੀਆਂ ਫੀਸਾਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਸਾਲ ਇਹਨਾਂ ਤੋਂ ਫੀਸ ਨਾ ਲਈ ਜਾਵੇ।
ਜੀ। ਹੂੰ। ਜੀ।
ਠੀਕ ਹੈ, ਫਿਰ ਵੀ ਕੋਈ ਸਕੂਲ ਜੇ ਨਹੀਂ ਤਰਸ ਕਰਦਾ ਤਾਂ ਅਸੀਂ ਜ਼ਰੂਰ ਸੰਗਤਾਂ ਨੂੰ ਕਹਾਂਗੇ ਭਾਈ ਇਹਨਾਂ ਦੀਆਂ ਫੀਸਾਂ ਵੀ ਦਿਓ।
ਜੀ। ਜੀ।
ਜੋ ਸਾਡੇ ਗ੍ਰੰਥੀ ਸਿੰਘਾਂ ਨੇ ਬੇਨਤੀ ਕੀਤੀ ਹੈ, ਉਹਨਾਂ ਨੂੰ ਵੀ ਕੁਛ ਨਾ ਕੁਛ ਰੋਜ਼ਗਾਰ ਕਿਵੇਂ ਦਿੱਤਾ ਜਾਏ ਹਰ ਮਹੀਨੇ, ਤਾਂ ਕਿ ਉਹਨਾਂ ਦਾ ਨਿਰਵਾਹ, ਹੋਰ ਜਿਹੜੇ ਪਰਿਵਾਰ ਨੇ ਉਹਨਾਂ ਦਾ ਨਿਰਵਾਹ ਕਿਵੇਂ ਹੋਏਗਾ 8 ਮਹੀਨੇ। ਇਹ ਬਹੁਤ ਵੱਡੀ ਲੰਮੀ ਸੋਚ ਨਾਲ ਸੋਚਣ ਦੀ ਲੋੜ ਹੈ। ਅਸੀਂ ਪ੍ਰਯਾਸ ਕਰਾਂਗੇ ਜੋ ਸੰਸਥਾ ਕਰ ਸਕਦੀ ਹੈ।
ਹੂੰ।
ਸੋ ਦਾਸ ਇਹੀ ਕਹਿਣਾ ਚਾਹੁੰਦਾ ਸੀ।
ਤੇ ਜਿਹੜੀ ਹਾਇਰ ਐਜੂਕੇਸ਼ਨ ਆ, ਜੇ ਕਿਸੇ ਬੱਚੇ ਦਾ, ਖਾਸ ਕਰਕੇ ਇਹ ਜਿਹੜੇ ਲੋਕ ਨੇ 10 ਤੋਂ 15 ਸਾਲ ਪਿੱਛੇ ਚਲੇ ਗਏ ਨੇ, ਤੇ ਹਾਇਰ ਐਜੂਕੇਸ਼ਨ ਵਾਸਤੇ ਵੀ ਤੁਸੀਂ ਕਰ ਰਹੇ?
ਹਾਇਰ ਐਜੂਕੇਸ਼ਨ ਲਈ ਅਸੀਂ ਬੱਚੀਆਂ ਨੂੰ ਕਹਿ ਰਹੇ ਹਾਂ ਵੀ ਬੱਚੀਆਂ ਜਿੰਨੀਆਂ ਵੀ 10ਵੀਂ 12ਵੀਂ ਤੱਕ ਪੜ੍ਹੀਆਂ ਹੋਈਆਂ ਨੇ, 8ਵੀਂ ਤੱਕ ਵੀ ਨੇ, ਤਾਂ ਅਸੀਂ ਬੜੂ ਸਾਹਿਬ ਉਹਨਾਂ ਨੂੰ ਫ੍ਰੀ ਪੜ੍ਹਾਵਾਂਗੇ।
ਜੀ। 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 ਤੁਸੀਂ ਫ੍ਰੀ ਪੜ੍ਹਾਓ?
ਫ੍ਰੀ ਪੜ੍ਹਾਵਾਂਗੇ, ਆਓ, ਪਰ ਉਹਨਾਂ ਨੂੰ ਬੜੂ ਸਾਹਿਬ ਭੇਜਣਾ ਪਵੇਗਾ।
ਹੂੰ। ਹੂੰ।
ਅਸੀਂ ਜ਼ਰੂਰ ਪੜ੍ਹਾਵਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ।
ਜਿੰਨਾ ਟਾਈਮ ਉਹਨਾਂ ਦੀ ਐਜੂਕੇਸ਼ਨ ਖਤਮ ਨਹੀਂ ਹੁੰਦੀ, ਸਾਰਾ ਟਾਈਮ ਫ੍ਰੀ ਪੜ੍ਹਾਓ,
ਹਾਂਜੀ, ਬਿਲਕੁਲ। ਔਰ ਉਹਨਾਂ ਨੂੰ ਉੱਥੋਂ ਜੌਬ ਵੀ ਦਵਾਵਾਂਗੇ।
ਜੌਬ ਵੀ ਦਵਾਓ ਹੂੰ।
ਆਪਣੀ ਸੰਸਥਾ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ ਤੋਂ ਬਾਅਦ ਅਕਾਲ ਅਕੈਡਮੀਆਂ 'ਚ ਉਹਨਾਂ ਨੂੰ ਜੌਬ ਵੀ ਦੇਵਾਂਗੇ।
ਜੀ। ਤੇ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਤੁਸੀਂ ਫੌਗ ਦੀ ਕੀਤੀ ਆ, ਸੈਨੀਟਾਈਜੇਸ਼ਨ ਦੀ, ਉਹ ਤੁਸੀਂ ਮਤਲਬ ਜਿਹੜੀ ਮੁਹਿੰਮ ਆ ਉਹ ਕਿਹੜੇ ਹਿਸਾਬ ਨਾਲ ਵਿੱਢ ਰਹੇ ਹੋ? ਤੁਸੀਂ ਆਪਦਾ ਜ਼ਿਲ੍ਹਾ ਵਾਈਜ਼ ਕੋਈ ਟੀਮਾਂ ਤਿਆਰ ਕੀਤੀਆਂ ਜਾਂ ਕਿਵੇਂ ਕੀਤਾ?
ਇਸ ਤਰ੍ਹਾਂ ਹੈ, ਜਦੋਂ 25 ਤਰੀਕ ਨੂੰ ਹੜ੍ਹ ਆਏ ਤੇ ਅਸੀਂ ਸ਼ੁਰੂ ਕੀਤਾ ਪਠਾਨਕੋਟ ਤੋਂ, ਕਿਉਂਕਿ ਉਹਦੇ ਡੀਸੀ ਸਾਹਿਬਾਨਾਂ ਦੇ ਨਾਲ ਸਾਰਿਆਂ ਦੇ ਫੋਨ ਚਲੇ ਗਿਆ।
ਜੀ। ਜੀ।
ਅਸੀਂ ਪਹਿਲੋਂ ਹੀ ਤਿਆਰ ਸੀ ਕਿ ਸਾਨੂੰ ਪਤਾ ਲੱਗ ਰਿਹਾ ਸੀ ਵੀ ਕਿਉਂ ਹਿਮਾਚਲ 'ਚ ਬਹੁਤ ਬਾਰਿਸ਼ ਹੋ ਰਹੀ ਹੈ ਤੇ ਪੰਜਾਬ ਵਿੱਚ ਵੱਡਾ ਨੁਕਸਾਨ ਹੋਣ ਵਾਲਾ ਹੈ।
ਜੀ। ਜੀ।
ਤੇ ਉਸ ਕਰਕੇ ਅਸੀਂ ਇਸ ਵੇਲੇ 6 ਜਗ੍ਹਾ ਤੇ ਸਾਡੇ ਸੈਂਟਰ ਚੱਲ ਰਹੇ ਨੇ।
ਜੀ।
ਡਿਸਟ੍ਰਿਕਟ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਔਰ ਤਰਨਤਾਰਨ, ਫਿਰੋਜ਼ਪੁਰ ਔਰ ਫਾਜ਼ਿਲਕਾ।
ਜੀ। ਜੀ। ਹਾਂ।
ਇਹ 6 ਜਗ੍ਹਾ ਤੇ ਸਾਡੇ ਸੈਂਟਰ ਅਸੀਂ ਕੈਂਪ ਲਾ ਕੇ ਸਹਾਇਤਾ ਕਰਨ ਲਈ ਲੱਗੇ ਹੋਏ ਹਾਂ।
ਜੀ।
ਜਿਵੇਂ ਜਿਵੇਂ ਲੋੜ ਪੈ ਰਹੀ ਜਿਹੜੀ ਜਿਹੜੀ ਚੀਜ਼ ਦੀ, ਸੋ ਜਿੱਥੇ ਫੌਗ ਦੀ ਲੋੜ ਪੈ ਰਹੀ ਹੈ, ਫੌਗ ਸ਼ੁਰੂ ਹੋ ਗਈ ਹੈ।
ਜੀ।
ਜਿੱਥੇ ਘਰ ਬਣਾਉਣ ਦੀ ਲੋੜ ਸ਼ੁਰੂ ਹੋ ਗਈ, ਉੱਥੇ ਘਰ ਬਣਾ ਰਹੇ ਹਾਂ। ਜਿੱਥੇ ਅਜੇ ਲੰਗਰ ਪਾਣੀ ਪਹੁੰਚਾਉਣ ਦੀ ਲੋੜ ਹੈ, ਪਾਣੀ ਉਤਰਿਆ ਨਹੀਂ, ਉੱਥੇ ਅਸੀਂ ਲੰਗਰ ਪਾਣੀ ਪਹੁੰਚਾ ਰਹੇ ਹਾਂ। ਸੋ ਇਹ ਕਾਰਜ ਲਗਾਤਾਰ ਨਿਰੰਤਰ ਜਾਰੀ ਨੇ।
ਜਿਵੇਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਵਿਚਰ ਰਹੇ ਹਾਂ, ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਆ ਵੀ ਠੀਕ ਆ, ਸੰਸਥਾਵਾਂ 2023 'ਚ ਵੀ ਸਾਡੀ ਮਦਦ ਕੀਤੀ, ਹੁਣ 25 'ਚ ਵੀ ਕਰਨਗੇ, ਪਰ ਜੇ 27 'ਚ ਹੜ੍ਹ ਆ ਗਏ, 29 'ਚ ਆ ਗਏ, ਵੀ ਸਾਨੂੰ ਕੋਈ ਪੱਕਾ ਇਲਾਜ ਤੁਸੀਂ ਦੇਖ ਰਹੇ ਹੋ ਵੀ ਕੋਈ ਇੰਜੀਨੀਅਰਸ ਦੀ ਅਸੀਂ ਮਦਦ ਲੈ ਸਕੀਏ? ਜਿਵੇਂ ਸਰਕਾਰ ਨੂੰ ਲੈ ਕੇ ਬਹੁਤ ਸਾਰੇ ਸਵਾਲ ਲੋਕ ਖੜੇ ਕਰਦੇ ਆ, ਵੀ ਉੱਥੇ ਆਪਾਂ ਕਿਵੇਂ ਇਹ ਲੋਕਾਂ ਦਾ ਜਿਹੜਾ ਦਿਮਾਗ 'ਚੋਂ ਡਰ ਕੱਢ ਸਕਦੇ ਹਾਂ?
ਉਹ ਇਸ ਤਰ੍ਹਾਂ ਸੀ, ਮੈਂ ਪਿੱਛੇ ਵੀ ਚੈਨਲ ਨੂੰ ਇੱਕ ਕਹਿ ਕੇ ਆਇਆ ਹਾਂ।
ਜੀ।
ਦੇਖੋ, ਇਹ ਕਾਰਜ ਸਾਰੇ ਸਰਕਾਰਾਂ ਦੇ ਨੇ, ਸੰਸਥਾਵਾਂ ਸਹਿਯੋਗ ਕਰ ਸਕਦੀਆਂ ਨੇ।
ਜੀ ਬਿਲਕੁਲ।
ਅਸੀਂ ਇਹ ਸਹਿਯੋਗ ਕਰਨ ਨੂੰ ਤਿਆਰ ਬੈਠੇ ਹਾਂ। ਬਹੁਤ ਅੱਜ ਕੱਲ੍ਹ ਨੈਟਵਰਕਿੰਗ ਆ ਗਈ ਹੈ, ਗੂਗਲ ਤੇ ਸਭ ਕੁਝ ਆ ਗਿਆ, ਕਿੰਨਾ ਪਾਣੀ ਇਹਨਾਂ ਦਰਿਆਵਾਂ 'ਚ ਆਉਂਦਾ, ਕਿੰਨਾ ਇਹਦਾ ਏਰੀਆ ਹੈ, ਉਹਨੂੰ ਕੈਲਕੂਲੇਸ਼ਨ ਕਰਕੇ ਇਹ ਦਰਿਆ ਬੰਨੇ ਜਾ ਸਕਦੇ ਨੇ, ਪੱਕੇ ਕੀਤੇ ਜਾ ਸਕਦੇ।
ਹਾਂ।
ਪਰ ਇਹ ਚੀਜ਼ਾਂ ਸਾਰੀਆਂ ਹੈ ਨੇ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਨੂੰ ਮਿਲ ਕੇ ਕਰਨ ਵਾਲੀ।
ਤੁਸੀਂ ਆਪਦੇ ਸਹਿਯੋਗ ਲਈ ਤਿਆਰ ਹੋ?
ਅਸੀਂ ਬਿਲਕੁਲ, ਅਸੀਂ 23 'ਚ ਹੀ ਮਨ ਬਣਾ ਲਿਆ ਸੀ ਘੱਗਰ, ਪਰ ਉਦੋਂ ਘੱਗਰ 'ਚ ਨੁਕਸਾਨ ਹੋਇਆ ਸੀ।
ਜੀ।
ਸੋ ਅਸੀਂ 23 'ਚ ਹੀ ਮਨ ਬਣਾ ਲਿਆ ਸੀ, ਅਸੀਂ ਇਹ ਸਾਰੀਆਂ ਕੈਲਕੂਲੇਸ਼ਨਾਂ ਕਰਨ 'ਚ ਨਾਲ ਸਹਿਮਤ ਹਾਂ। ਇਹ ਕਾਰਜ ਕਰਨ ਲਈ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨ ਲਈ ਤਿਆਰ ਹਾਂ। ਆਪਣੀ ਸਾਡੀ ਸੰਸਥਾ ਵੀ ਇਸ ਕਾਰਜ 'ਚ ਬਹੁਤ ਵੱਡਾ ਹਿੱਸਾ ਪਾਉਣ ਨੂੰ ਤਿਆਰ ਬੈਠੀ ਹੈ, ਤਾਂ ਕਿ ਹੁਣ ਜਿਹੜਾ ਸਾਡਾ ਅੰਦਾਜ਼ਾ ਹੈ, ਘੱਟੋ ਘੱਟ ਜੋ ਹੈ 100 ਕਰੋੜ ਦਾ ਨੁਕਸਾਨ ਹੋਇਆ, 100 ਲੱਖ ਕਰੋੜ ਦਾ ਇਸ ਦੇ ਵਿੱਚ ਨੁਕਸਾਨ ਹੋ ਚੁੱਕਾ ਹੈ ਇਸ ਪੰਜਾਬ ਦਾ।
ਜੀ। ਜੀ 100 ਲੱਖ ਕਰੋੜ ਦਾ ਜੀ।
ਪਰ ਜੇ ਇਸ ਨੂੰ ਇਹ ਚੈਨਲਾਈਜ਼ ਕੀਤਾ ਜਾਏ ਇਸ ਪਾਣੀ ਨੂੰ, ਤਾਂ ਜਿਹੜਾ ਹਰ ਸਾਲ ਸਾਨੂੰ ਆਫਤ ਆਉਂਦੀ ਹੈ, ਇੱਥੋਂ ਆਪਾਂ ਬਚ ਸਕਦੇ ਹਾਂ।
ਜੀ। ਜੀ।
ਕਰਨ ਨੂੰ ਕੀ ਨਹੀਂ ਹੋ ਸਕਦਾ।
ਬਿਲਕੁਲ।
ਆ ਹੁਣ ਦੇਖੋ, ਜਿਹੜੀ ਹੈਗੀ ਭਾਰਤ ਮਾਲਾ ਕੱਢੀ ਗਈ ਹੈ ਤੇ ਅਰਬਾਂ ਖਰਬਾਂ, ਕੋਈ ਗਿਣ ਹੀ ਨਹੀਂ ਸਕਦਾ ਕਿੰਨਾ ਪੈਸਾ ਲੱਗ ਗਿਆ।
ਜੀ। ਬਿਲਕੁਲ।
ਤੇ ਭਾਰਤ ਮਾਲਾ ਸੜਕਾਂ ਨਿਕਲੀਆਂ ਹੀ ਨਾ, ਕਿੰਨੀ ਉੱਚੀ ਨਿਕਲੀ ਹੈ, ਕਿੰਨੇ ਪੁਲ ਬ੍ਰਿਜ ਬਣੇ ਨੇ, ਕਿੰਨੀ ਹਾਈਟ ਤੇ ਮਿੱਟੀ ਆਈ ਹੈ।
ਜੀ। ਜੀ।
ਸੋ ਬਣਿਆ ਹੀ ਹੈ ਨਾ। ਤੇ ਇਹਦਾ ਏਰੀਆ ਵੱਧ ਤੋਂ ਵੱਧ ਕਿੰਨਾ?
ਜੀ।
400 ਕਿਲੋਮੀਟਰ।
ਜੀ।
ਜੇ ਅਸੀਂ ਸਾਰਾ ਕੈਲਕੂਲੇਟ ਕਰੀਏ ਤਾਂ 300 ਤੋਂ 350 ਕਿਲੋਮੀਟਰ ਹੋਏਗਾ।
ਜੀ। ਜੀ।
ਪਰ 350 ਕਿਲੋਮੀਟਰ ਵੀ ਕੀਤਾ ਜਾ ਸਕਦਾ ਹੈ ਨਾ, ਜਿੱਥੇ ਸਰਕਾਰਾਂ ਹਜ਼ਾਰਾਂ ਕਿਲੋਮੀਟਰ, ਉਹ ਕਹਿੰਦੇ ਨੇ ਵੀ ਅਸੀਂ ਇੱਕ ਦਿਨ 'ਚ 1 ਕਿਲੋਮੀਟਰ ਕਿੰਨੇ, 1 ਕਿਲੋਮੀਟਰ ਕਿੰਨੇ ਕਿੰਨੇ 100 ਕਿਲੋਮੀਟਰ ਸੜਕ ਬਣਾ ਰਹੇ ਹਾਂ।
ਜੀ। ਹਾਂ।
ਇੱਕ ਦਿਨ 'ਚ 100 ਕਿਲੋਮੀਟਰ ਦਾ ਦਾਅਵਾ ਹੋ ਰਿਹਾ, ਤਾਂ ਇਹ ਤਾਂ ਫਿਰ ਇਸ ਹਿਸਾਬ ਨਾਲ ਕੁਝ ਵੀ ਨਹੀਂ ਹੈਗਾ।
ਬਿਲਕੁਲ।
ਇਹ ਤਾਂ ਜੇ 100 ਕਿਲੋਮੀਟਰ ਸੜਕ ਬਣ ਸਕਦੀ ਹੈ, ਜੇ ਉਹਨਾਂ ਨੇ ਟੋਲ ਲੈਣਾ ਹੈ ਤਾਂ ਜ਼ਿਮੀਂਦਾਰਾਂ ਤੋਂ ਕੁਝ ਟੋਲ ਲੈ ਲੈਣ।
ਜੀ। ਜੀ।
ਮੈਂ ਤਾਂ ਇਹ ਵੀ ਸਰਕਾਰ ਨੂੰ ਕਹਾਂਗਾ ਵੀ ਕੁਝ ਮਹੀਨਿਆਂ ਲਈ ਉਹਨਾਂ ਨਾਲ ਫਿਕਸ ਕਰ ਲੈਣ ਵੀ ਅਸੀਂ ਬੰਨ ਬਣਾਉਣੇ ਆ, ਸਭ ਕੁਝ ਕਰਨੇ ਆ, ਵੀ ਜ਼ਿਮੀਂਦਾਰ ਇੱਥੋਂ ਦਾ ਕੁਝ ਮਹੀਨਿਆਂ ਲਈ ਟੋਲ ਦੇ ਦੇਵੇ।
ਜੋ ਉਹਨਾਂ ਨੂੰ ਲੈਣਾ ਚਾਹੁੰਦੇ ਨੇ ਤਾਂ।
ਹੂੰ ਜੀ
ਵੈਸੇ ਤਾਂ ਫ੍ਰੀ ਕਰਨ, ਪਰ ਜੇ ਫ੍ਰੀ ਨਹੀਂ ਕਰਦੇ ਤਾਂ ਕਮ ਸੇ ਕਮ ਜ਼ਿਮੀਂਦਾਰ ਸੇਫ ਤਾਂ ਹੋ ਜਾਏ, ਇੱਥੋਂ ਦੀ ਰਹਿੰਦੀ ਕਾਇਨਾਤ ਜਿਹੜੀ ਆ ਸੁਰਖਰੂ ਤਾਂ ਹੋ ਜਾਏ।
ਬਿਲਕੁਲ ਬਿਲਕੁਲ
ਸੋ ਸਰਕਾਰਾਂ ਚਾਹਣ ਸਭ ਕੁਝ ਹੋ ਸਕਦਾ ਹੈ।
ਜੀ
ਆਹ ਹੁਣ ਸੰਗਤ ਨਾ, ਸੰਗਤ ਵੀ ਚਾਹੇ ਹੋ ਸਕਦਾ, ਪਰ ਸੰਗਤ ਸਰਕਾਰ ਤੋਂ ਬਗੈਰ ਇਹੋ ਜਿਹਾ ਬੰਨ, ਕਿਉਂਕਿ ਜਿੰਨੀ ਜ਼ਮੀਨ ਹੈ, ਜਿੰਨਾ ਦਰਿਆ ਨੇ, ਇਸ ਗੌਰਮੈਂਟ ਦੇ ਨੇ, ਪਰ ਆਪਾਂ ਬਾਹਰੋਂ ਬਾਕੀ ਸੰਸਥਾਵਾਂ ਆ ਕੇ ਇੰਟਰਫੇਰੈਂਸ ਨਹੀਂ ਕਰ ਸਕਦੀਆਂ, ਇੱਥੋਂ ਤਾਂ ਇੱਕ ਟਰਾਲੀ ਰੇਤ ਨਹੀਂ ਚੁੱਕ ਸਕਦੀਆਂ।
ਜੀ ਬਿਲਕੁਲ ਨਹੀਂ, ਬਿਲਕੁਲ ਜੀ ਬਿਲਕੁਲ ਹਾਂ।
ਸੋ ਇਸ ਲਈ ਇਹ ਕਾਰਜ ਸਰਕਾਰ ਦੇ ਨੇ, ਸਰਕਾਰਾਂ ਦੇ ਜ਼ਰੀਏ ਪ੍ਰਪੋਜ਼ਲ ਭੇਜੇ ਜਾ ਸਕਦੇ ਨੇ, ਉਹਨਾਂ ਨੂੰ ਸਾਰੇ ਪ੍ਰਪੋਜ਼ਲ ਦਿੱਤੇ ਜਾ ਸਕਦੇ ਨੇ, ਸਮੂਹਿਕ ਸੰਗਤਾਂ ਜਾ ਕੇ ਮਿਲ ਸਕਦੀਆਂ ਨੇ, ਚਾਹੇ ਸਟੇਟ ਹੈ ਚਾਹੇ ਸੈਂਟਰ ਹੈ, ਉਹਨਾਂ ਨੂੰ ਮਿਲ ਸਕਦੀਆਂ ਨੇ ਵੀ ਇਹ ਕਾਰਜ ਸਾਡਾ ਕਰੋ, ਚਾਹੇ ਟੋਲ ਲੈ ਕੇ ਕਰੋ, ਚਾਹੇ ਫਰੀ ਕਰੋ, ਚਾਹੇ 10% ਲੈ ਕੇ ਕਰੋ।
ਜੀ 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 ਹੂੰ ਜੀ
ਠੀਕ ਹੈ, ਸਰਕਾਰ ਚਾਹੇ ਤਾਂ 10% ਲੈ ਲਵੇ ਜ਼ਿਮੀਂਦਾਰਾਂ ਤੋਂ ਉਸ ਮੋਟ ਖਰਚੇ ਦਾ, ਤਾਂ ਇਹ ਕਾਰਜ ਬੜੀ ਆਸਾਨੀ ਨਾਲ ਹੋ ਸਕਦੇ।
ਹੂੰ ਜੀ।
ਮੈਂ ਤੁਹਾਨੂੰ ਦੱਸਦਾ ਸਰਕਾਰ ਕੀ ਨਹੀਂ ਕਰ ਰਹੀ, ਸਭ ਕੁਝ ਕਰ ਰਹੀ ਹੈ।
ਜੀ ਚਲੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਵਿੱਦਿਆ ਦਾ ਜਿਹੜਾ ਇਹ ਫ੍ਰੀ ਐਲਾਨ ਕੀਤਾ ਗਾ ਵੀ ਚਾਹੇ ਛੋਟੇ ਬੱਚਿਆਂ ਦੀ ਚਾਹੇ ਹਾਇਰ ਐਜੂਕੇਸ਼ਨ ਦੀ ਲਾਈਫ ਟਾਈਮ ਲਈ, ਇਹ ਸਾਰੇ ਪੰਜਾਬ ਵਾਸੀਆਂ ਵੱਲੋਂ ਅਸੀਂ ਤੁਹਾਡੀ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਇਹ ਬਾਬਾ ਜਗਜੀਤ ਸਿੰਘ ਜੀ ਸੀਗੇ ਬੜੂ ਸਾਹਿਬ ਕਲਗੀਧਰ ਟਰਸਟ ਵੱਲੋਂ। ਸੋ ਇੱਕ ਵੱਡਾ ਐਲਾਨ ਜਿਹੜਾ ਬਹੁਤ ਸਾਰੀਆਂ ਸੰਸਥਾਵਾਂ ਕਰ ਰਹੀਆਂ, ਸੋ ਇੱਕ ਵੱਡਾ ਐਲਾਨ ਕੀਤਾ ਗਿਆ ਗਾ ਵੀ ਜਿਹੜੇ ਹੜ੍ਹ ਪੀੜਤ ਪਰਿਵਾਰਾਂ ਦੇ ਬੱਚੇ ਨੇ, ਜਿਨ੍ਹਾਂ ਨੂੰ ਖਾਸ ਕਰਕੇ ਹਾਇਰ ਐਜੂਕੇਸ਼ਨ ਚਾਹੀਦੀ ਹੈ, ਬੱਚੀਆਂ ਸਪੈਸ਼ਲੀ, ਤਾਂ ਉਹਨਾਂ ਨੂੰ ਬੜੂ ਸਾਹਿਬ ਭੇਜ ਕੇ ਤੁਸੀਂ ਜ਼ਿੰਦਗੀ ਭਰ ਲਈ ਜਿਹੜੀ ਮੁਫਤ ਜਿਹੜੀ ਸਿੱਖਿਆ ਗੀ ਉਹ ਇਹ ਸੰਸਥਾ ਦੇਵੇਗੀ, ਤੇ ਜਿਹੜੇ ਛੋਟੇ ਬੱਚੇ ਨੇ ਜਿਹੜੇ ਸਕੂਲਿੰਗ ਦੇ ਵਿੱਚ ਜਾਂਦੇ ਨੇ ਉਹਨਾਂ ਲਈ ਵੀ ਇਹ ਜਿਹੜਾ ਹੈਗਾ ਮੁਫਤ ਸਿੱਖਿਆ ਦੇਣਗੇ। ਅੱਗੇ ਫੇਰ ਹਾਜ਼ਰ ਹੋਵਾਂਗੇ। ਅਸੀਂ ਲਗਾਤਾਰ ਇਹ ਇਲਾਕਿਆਂ ਦੇ ਵਿੱਚ ਵਿਚਰ ਰਹੇ ਹਾਂ, ਜਿਹੜੇ ਹੜ੍ਹ ਪੀੜਤ ਇਲਾਕੇ ਨੇ, ਤੁਹਾਨੂੰ ਗਰਾਊਂਡ ਦੀ ਰਿਐਲਿਟੀ ਦਿਖਾ ਰਹੇ ਹਾਂ, ਖਾਸ ਕਰਕੇ ਅਜਿਹੇ ਮਹਾਂਪੁਰਸ਼ਾਂ ਦੇ ਨਾਲ ਵੀ ਮਿਲਾ ਰਹੇ ਹਾਂ ਜਿਹੜੇ ਵੱਡਾ ਯੋਗਦਾਨ ਪਾ ਰਹੇ ਨੇ, ਖਾਸ ਕਰਕੇ ਪੰਜਾਬ ਨੂੰ ਜਾਂ ਆਪਾਂ ਕਹਿ ਦਈਏ ਪੰਜਾਬ ਦੇ ਦੂਰ ਦਰੇਡੇ ਵਸਦੇ ਲੋਕਾਂ ਨੂੰ, ਚਾਹੇ ਉਹ NRI ਹੋਣ ਚਾਹੇ ਉਹ ਅਦਰ ਸਟੇਟਸ ਦੇ ਵਿੱਚ ਹੋਣ, ਉਹਨਾਂ ਲਈ ਇੱਕ ਬਹੁਤ ਚੜ੍ਹਦੀ ਕਲਾ ਵਾਲੀ ਮਿਸਾਲ ਪੇਸ਼ ਕਰ ਰਹੇ ਨੇ ਵੀ ਪੰਜਾਬ ਇਕਮੁੱਠ ਹੋ ਕੇ ਇਕੱਠਾ ਖੜ੍ਹਾ ਹੈਗਾ। ਅੱਗੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।